ਹਾਂਜੀ ਦੋਸਤੋ, ਮੁੱਖ ਮੰਤਰੀ ਸਾਹਿਬ ਨੇ ਆਖਿਆ ਕਿ ਜਿੰਨੇ ਕਰਪਟ ਜਿਹੇ ਬੰਦੇ ਐ, ਮਾੜੇ ਕੰਮ ਕਰਨ ਵਾਲੇ, ਮਾੜੇ ਧੰਦੇ ਕਰਨ ਵਾਲੇ, ਜਿਨ੍ਹਾਂ ਨੇ ਵੱਡੀ ਪੱਧਰ ਤੇ ਪੈਸਾ ਇਕੱਠਾ ਕੀਤਾ ਹੈ, ਸਮਗਲਰਾਂ ਦੇ ਤੌਰ ਤੇ ਪੈਸੇ ਇਕੱਠੇ ਕੀਤੇ ਐ, ਉਹ ਮੇਰੇ ਹੁੰਦੇ ਹੋਏ ਸਰਕਾਰ ਦੇ ਸਲਾਖਾਂ ਵਿੱਚੋਂ ਨਹੀਂ ਬਾਹਰ ਆਉਣਗੇ। ਮਤਲਬ ਕਿ ਠੋਕ ਕੇ ਕਹਿੰਦਾ ਮੈਂ ਅਗਵਾਈ ਕਰੂੰਗਾ। ਇਹ ਨਹੀਂ ਮਤਲਬ ਕਿ ਜ਼ਮਾਨਤ ਲੈ ਕੇ ਬਾਹਰ ਆ ਜਾਣ, ਮਤਲਬ ਕਿ ਬਿਕਰਮ ਮਜੀਠੀਏ ਵਰਗੇ ਜੇਲ੍ਹ ਦੇ ਵਿੱਚ ਬਣੇ ਰਹਿਣਗੇ। ਤੇ ਦੋਸਤੋ, ਇੰਨਾ ਜ਼ਿਆਦਾ ਧਨ ਦੌਲਤ ਇਕੱਠਾ ਕਰਨ ਵਾਲੇ ਲੋਕ ਵੱਡੇ ਪੱਧਰ ਤੇ, ਹੜ੍ਹ ਪੀੜਤ ਲੋਕ ਮਰ ਰਹੇ ਐ, ਪਸ਼ੂ ਡੰਗਰ ਉਹਨਾਂ ਦੇ ਬਿਮਾਰ ਹੋ ਕੇ ਮਰ ਰਹੇ ਐ, ਕਿਉਂ ਨਹੀਂ ਦੋਸਤੋ ਇਹੋ ਜਿਹੇ ਬੰਦਿਆਂ ਦਾ ਵੱਡੀ ਪੱਧਰ ਤੇ ਜਿਨ੍ਹਾਂ ਕੋਲੇ ਧਨ ਦੌਲਤ ਹੈ, ਉਹ ਹੜ੍ਹ ਪੀੜਤਾਂ ਵਾਸਤੇ ਦਾਨ ਕਰ ਦਿੱਤਾ ਜਾਂਦਾ। ਕਲਾਕਾਰਾਂ ਨੇ ਵੱਡੇ ਪੱਧਰ ਤੇ ਸਪੋਰਟ ਕੀਤੀ ਹੈ। ਜਿਹੜਾ ਦਿਲਜੀਤ ਹੈ ਗਾਇਕ, ਉਹਨੇ ਪਹਿਲ ਕੀਤੀ ਹੈ, ਉਹਦਾ ਕਰਕੇ ਸਾਰੇ ਗਾਇਕ ਹੀ ਲਗਭਗ ਆ ਗਏ ਹੈ। ਕਿਸੇ ਨੇ 20 ਲੱਖ, ਕਿਸੇ ਨੇ 15 ਲੱਖ, 10 ਲੱਖ, ਇਸ ਤਰ੍ਹਾਂ ਪੈਸੇ ਲਾਏ ਹੈ। ਉਹਨਾਂ ਕੋਲੇ ਪੈਸੇ ਦੀ ਕਸਰ ਵੀ ਕੋਈ ਨਹੀਂ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਕਈ ਕਈ ਮਿਲੀਅਨਾਂ ਦੇ ਵਿੱਚ ਉਹਨਾਂ ਦੇ ਸੌਂਗ ਜਾਂਦੇ ਆ, ਅਰਬਾਂ ਖਰਬਾਂ ਉਹਨਾਂ ਕੋਲੇ ਰੁਪਈਆ ਕਲਾਕਾਰਾਂ ਕੋਲੇ। ਜੇ ਲਾ ਦੇਣਗੇ ਕਰੋੜ ਕਰੋੜ ਰੁਪਈਆ, ਉਹਨਾਂ ਵਾਸਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਦੋਸਤੋ। ਸਾਧੂ ਸੰਤ ਸੀ ਜਿਹੜੇ, ਉਹ ਵੀ ਸੇਵਾ ਦੇ ਵਿੱਚ ਆ ਕੇ ਜੁਟ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸੰਸਥਾ ਹੈ, ਉਹਨੇ ਵੀ ਕੋਈ ਕਸਰ ਨਹੀਂ ਛੱਡੀ। ਜਦੋਂ ਵੀ ਕਦੇ ਹੜ੍ਹ ਆਉਂਦੇ ਹੈ, ਚਾਹੇ ਕਰੋਨਾ ਆਇਆ, ਸ਼੍ਰੋਮਣੀ ਕਮੇਟੀ ਫਰੰਟ ਲਾਈਨ ਤੇ ਲੈ ਕੇ ਸੇਵਾ ਕਰਦੀ ਹੈ। ਅੱਜ ਵੀ ਬੇਅੰਤ ਗੁਰਦੁਆਰਿਆਂ ਚੋਂ ਲੰਗਰ ਪੱਕ ਕੇ ਹੜ੍ਹ ਪੀੜਤਾਂ ਵਾਸਤੇ ਜਾ ਰਿਹਾ ਦੋਸਤੋ। ਅੱਜ ਮੈਂ ਗੱਲ ਕਰਨੀ ਚਾਹੁੰਦਾ ਲੀਡਰਾਂ ਵਾਸਤੇ ਕਿ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਸਾਰੇ ਵਰਗ ਆ ਗਏ। ਖਾਲਸਾ ਏਡ ਵੀ ਆ ਗਿਆ, ਮਿਸਲ ਸਤਲੁਜ ਆ ਗਈ, ਗਲੋਬਲ ਸਿੱਖ ਵਾਲੇ ਆ ਗਏ, ਕਲਾਕਾਰ ਆ ਗਏ, ਪਰ ਲੀਡਰ ਕਿੱਥੇ ਬੈਠੇ ਆ? ਇਹਨਾਂ ਨੇ ਮਾਂ ਦੇ ਪੁੱਤਾਂ ਨੇ ਕੱਲੀਆਂ ਫੋਟੋਆਂ ਖਿਚਾਉਣ ਤੋਂ ਬਿਨਾਂ ਕਿਸੇ ਨੇ ਐਲਾਨ ਨਹੀਂ ਕੀਤਾ ਕਿ ਮੈਂ ਆਹ ਦੋ ਟਰੱਕ ਮਾਲ ਦੇ ਭੇਜੇ ਜਾਂ ਮੈਂ 10 ਲੱਖ ਰੁਪਈਆ ਦਿੰਦਾ। ਦੋਸਤੋ, ਕਿਸੇ ਨੇ ਨਹੀਂ, ਮੈਂ ਨਹੀਂ ਅੱਜ ਤੱਕ ਦੇਖਿਆ ਕਿ ਆਹ 10 ਲੱਖ ਰੁਪਈਏ ਦੀ ਸੇਵਾ ਆਹ ਲੀਡਰ ਇੱਥੇ ਬੋਲੀ ਜਾਂਦਾ ਹੈ, ਚੈੱਕ ਕੱਟ ਕੇ ਦੇਈ ਜਾਂਦਾ ਹੈ। ਦੋਸਤੋ, ਨਹੀਂ ਦਿੱਤੇ, ਪਰ ਸਿਆਸਤ ਇਹਨਾਂ ਨੇ ਸਾਰਿਆਂ ਤੋਂ ਵੱਧ ਕਰੀ ਹੈ।
ਫੋਟੋਆਂ ਇਹਨਾਂ ਨੇ ਸਭ ਤੋਂ ਵੱਧ ਪਾਈਆਂ। ਕੋਈ ਟੈਂਕ ਲੈ ਕੇ ਜਾ ਵੜਦਾ ਹੈ ਤੇ ਦੋਸਤੋ ਕੋਈ ਕਿਸ਼ਤੀ ਤੇ ਖੜ ਕੇ ਪੌਂਚੇ ਚੱਕ ਕੇ ਉੱਥੇ ਫੋਟੋ ਪਾ ਦਿੰਦਾ ਹੈ, ਪਰ ਮਦਦ ਇਹਨਾਂ ਦੀ ਜ਼ੀਰੋ ਦੇ ਬਰਾਬਰ ਹੈ। ਇੱਕ ਦੂਜੇ ਨੂੰ ਗਾਲਾਂ ਕੱਢ ਕੇ, ਇੱਕ ਦੂਜੇ ਨੂੰ ਮੰਦਾ ਚੰਗਾ ਬੋਲ ਕੇ ਮੁੜ ਆਉਂਦੇ ਆ। ਤੇ ਉਧਰ ਸੁੱਚਾ ਸਿੰਘ ਲੰਗਾਹ, ਮੈਂ ਸੁਖਬੀਰ ਸਿੰਘ ਬਾਦਲ ਨੂੰ ਸੁਣਿਆ ਸੀ, ਉਹ ਕਹਿੰਦੇ ਆਹ ਖੜੇ ਐ ਲੰਗਾਹ, ਤੇ ਜਿੱਥੇ ਕਿਸੇ ਨੂੰ ਲੋੜ ਹੋਈ ਮਦਦ ਦੀ, ਉਹ ਲੰਗਾਹ ਦੇ ਨਾਲ ਕਨੈਕਟ ਕਰ ਲਿਓ। ਭਾਵ ਰੈਸਕਿਊ ਕਰਨ ਵਾਸਤੇ ਉਹ ਵੀ ਤਿਆਰ ਖੜਾ ਹੈ। ਪਰ ਲੋਕਾਂ ਦਾ ਮਨ ਦੋਸਤੋ ਇਹਨਾਂ ਤੋਂ ਕਿਉਂ ਡਰਦਾ ਹੈ? ਲੋਕ ਕਹਿੰਦੇ ਹੜ੍ਹਾਂ ਤੋਂ ਬਚ ਰਹੇ, ਇਹਨਾਂ ਤੋਂ ਬਚਣਾ ਬੜਾ ਮੁਸ਼ਕਲ ਹੋ ਗਿਆ। ਹੜ੍ਹਾਂ ਤੋਂ ਤੇ ਬਚਾ ਲਏ ਸਿੱਖਾਂ ਨੇ ਆ ਕੇ, ਸੰਸਥਾਵਾਂ ਨੇ ਬਚਾ ਲਿਆ, ਪਿੰਡਾਂ ਦੇ ਪਿੰਡਾਂ ਨੇ ਆ ਕੇ ਬਚਾ ਲਿਆ, ਪਰ ਜਿਹੜੇ ਆ ਟੈਂਕ ਲੈ ਕੇ ਆ ਗਏ ਤੇ ਜਿਹੜੇ ਆ ਮੁੱਛਾਂ ਖੜੀਆਂ ਕਰਕੇ ਆ ਵੜੇ ਸਾਡੇ ਘਰਾਂ ਦੇ ਵਿੱਚ, ਇਹਨਾਂ ਤੋਂ ਕਿਵੇਂ ਬਚ ਗਏ? ਕਿਉਂਕਿ ਇਹਨਾਂ ਨੇ ਪਾਉਣੀਆਂ ਫੋਟੋਆਂ ਦੋਸਤੋ ਪਰਿਵਾਰਾਂ ਦੇ ਵਿੱਚ ਜਾ ਜਾ ਕੇ। ਫੋਟੋਆਂ ਨਾ ਤੇ ਹੜ੍ਹ ਵਾਲਿਆਂ ਨੂੰ ਵਿਚਾਰਿਆਂ ਨੂੰ ਕਰਾਉਣ ਦਾ ਟਾਈਮ ਹੈ। ਉਹਨਾਂ ਦਾ ਬਾਲ ਬੱਚਾ ਪਾਣੀ ਦੇ ਵਿੱਚ ਡੁੱਬ ਰਿਹਾ ਹੈ ਇੱਕ ਪਾਸੇ, ਨਾ ਤੇ ਉਹਨਾਂ ਦਾ ਘਰ ਛੱਡਣ ਨੂੰ ਜੀ ਕਰਦਾ ਦੋਸਤੋ। ਸਾਰਾ ਜਿਹੜਾ ਅੰਨ ਘਰ ਦੇ ਵਿੱਚ ਪਿਆ ਸੀ, ਢੋਲਾਂ ਦੇ ਵਿੱਚ ਕਣਕ ਭਰੀ ਪਈ ਸੀ, ਸਾਲ ਦਾ ਰਾਸ਼ਨ ਪਿਆ ਸੀ, ਉਹ ਸਾਰਾ ਖਰਾਬ ਹੋ ਗਿਆ ਭਿੱਜ ਕੇ। ਮਾਲ ਡੰਗਰ, ਪਸ਼ੂ ਡੰਗਰ ਬਿਮਾਰ ਹੋ ਗਏ ਦੋਸਤੋ। ਕਿੰਨੀ ਜ਼ਿਆਦਾ ਮੁਸ਼ਕਲ ਬਣੀ ਹੋਈ ਹੈ। ਮੈਂ ਤੇ ਧੰਨਵਾਦ ਕਰਦਾ ਉਹਨਾਂ ਪੰਜਾਬ ਦੇ ਲੋਕਾਂ ਦਾ ਜਿਹੜੇ ਆਪਣੇ ਭਰਾਵਾਂ ਨਾਲ ਉੱਠ ਕੇ ਤੁਰ ਪਏ ਦੋਸਤੋ। ਇੱਕ ਗੱਲ ਮੈਂ ਇਹ ਵੀ ਕਹਿ ਦਿਆਂ ਕਿ ਇਸ ਹੜ੍ਹਾਂ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਸਭ ਨੇ ਸੇਵਾ ਕੀਤੀ ਹੈ ਦੋਸਤੋ। ਜਿੱਥੇ ਗੁਰੂ ਦਾ ਨਿਸ਼ਾਨ ਝੁੱਲ ਜੇ, ਉੱਥੇ ਫਿਰ ਕੋਈ ਭੁੱਖਾ ਨਹੀਂ ਰਹਿ ਸਕਦਾ। ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਝੁੱਲਦਾ ਹੈ, ਇਹਦਾ ਮਤਲਬ ਹੈ ਕਿ ਬੰਦਾ ਦੂਰੋਂ ਦੇਖ ਕੇ ਆ ਸਕਦਾ। ਜੇ ਕੋਈ ਭੁੱਖਾ ਪਿਆਸਾ ਹੈ, ਕੋਈ ਰਾਹੀ ਪੰਧੀ ਹੈ, ਉਹ ਭਾਈ ਨਿਸ਼ਾਨ ਨੂੰ ਦੇਖ ਕੇ ਆ ਜੇ। ਤੇ ਦੋਸਤੋ ਉੱਥੇ ਵੀ ਨਿਸ਼ਾਨ ਸਾਹਿਬ ਝੁੱਲ ਗਏ। ਜਦੋਂ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਫੌਜਾਂ ਸੇਵਾ ਕਰਦੀਆਂ, ਫਿਰ ਘਾਟਾ ਕਿਵੇਂ ਰਹਿ ਸਕਦਾ ਹੈ? ਜਦੋਂ ਭਾਈ ਕਨ੍ਹਈਏ ਦੀ ਸੋਚ ਵਰਤ ਜੇ, ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਫਿਰ ਦੋਸਤੋ ਘਾਟਾ ਨਹੀਂ ਰਹਿੰਦਾ ਉੱਥੇ। ਸਭ ਨੂੰ ਇੱਕ ਕਰਕੇ ਬਰਾਬਰ ਸਮਾਨ ਵੰਡਿਆ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਕਈ ਰਾਹਤ ਕੈਂਪ ਚੱਲ ਰਹੇ ਆ ਦੋਸਤੋ। ਭਾਵੇਂ ਆਪ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠਾ ਹੈ, ਪਰ ਉਹਦੀ ਟੀਮ, ਉਹਨੂੰ ਚਾਹੁਣ ਵਾਲੇ ਲੋਕ ਵੱਡੇ ਪੱਧਰ ਤੇ ਸਮਾਨ ਵੰਡ ਰਹੇ ਹੈ। ਉਹਦੇ ਕੈਂਪਾਂ ਦੇ ਵਿੱਚ ਲੋਕ ਵੱਧ ਤੋਂ ਵੱਧ ਸਮਾਨ ਭੇਜ ਰਹੇ ਹੈ, ਕਿਉਂਕਿ ਇਮਾਨਦਾਰੀ ਹੈ ਦੋਸਤੋ।
ਹੋਰ ਸਿਆਸੀ ਪਾਰਟੀਆਂ ਦੇ ਕੈਂਪ ਵੀ ਲੱਗੇ ਆ, ਉਹਨਾਂ ਦੇ ਵਿੱਚ ਕੋਈ ਸਮਾਨ ਦੇ ਨਹੀਂ ਰਿਹਾ, ਇੱਕਾ ਦੁੱਕਾ ਨੂੰ ਛੱਡ ਕੇ ਨਾ, ਵਿਸ਼ਵਾਸ ਹੀ ਨਹੀਂ ਲੋਕਾਂ ਦਾ, ਉਹ ਕਹਿੰਦੇ ਆਪਣੇ ਬੰਦਿਆਂ ਨੂੰ ਦੇ ਦੇਣਗੇ। ਪਰ ਭਾਈ ਅੰਮ੍ਰਿਤਪਾਲ ਸਿੰਘ, ਇੱਕ ਮਨਦੀਪ ਸਿੰਘ ਮੰਨਾ, ਉਹ ਵੀ ਅੰਮ੍ਰਿਤਸਰ ਵਾਲਾ ਬਹੁਤ ਚੰਗਾ ਮੁੰਡਾ ਹੈ, ਉਹਨੇ ਵੀ ਦੋਸਤੋ ਕਮਾਲ ਕਰੀ ਹੋਈ ਹੈ। ਟਰੱਕਾਂ ਦੇ ਟਰੱਕ ਰੋਜ਼ ਵੰਡਦਾ ਸਮਾਨ ਦੇ, ਇੰਨਾ ਸਮਾਨ ਵੰਡ ਰਿਹਾ ਲੱਖਾਂ ਕਰੋੜਾਂ ਦਾ। ਉਹਦੇ ਕੋਲੇ ਕਲਾਕਾਰ, ਫਿਲਮੀ ਐਕਟਰ ਸਾਰੇ ਉਹਦੇ ਕੋਲੇ ਭੇਜ ਰਹੇ ਆ। ਇਸ ਲਈ ਦੋਸਤੋ ਇਮਾਨਦਾਰੀ ਦੀ ਤਸਵੀਰ ਬਣੀ ਹੋਈ ਹੈ, ਸਾਰਾ ਪੰਜਾਬ ਹੁਣ ਉੱਠ ਕੇ ਚੱਲ ਪਿਆ। ਹੁਣ ਮਾਝੇ ਦੇ ਭਾਊਆਂ ਨੂੰ ਫਿਕਰ ਕਰਨ ਦੀ ਲੋੜ ਨਹੀਂ, ਹੁਣ ਉਹਨਾਂ ਦੀਆਂ ਜ਼ਮੀਨਾਂ ਵੀ ਸੰਵਰਨਗੀਆਂ, ਕਰਾਹ ਵੀ ਲਾ ਕੇ ਦੇਣਗੇ ਲੋਕ, ਮਾਲ ਪਸ਼ੂ ਵੀ ਲੈ ਕੇ ਦੇ ਦੇਣਗੇ ਦੁੱਧ ਵਾਸਤੇ, ਤੇ ਉਹਨਾਂ ਦੀ ਘਰ ਜਗ੍ਹਾ ਵੀ ਪਾ ਕੇ ਦੇਣਗੇ ਦੋਸਤੋ। ਇੱਥੋਂ ਤੱਕ ਐਲਾਨ ਹੋ ਚੁੱਕਿਆ ਹੈ। ਤੇ ਜਿਹੜੇ ਦੋਸਤੋ ਇਹ ਲੀਡਰ ਨੇ, ਇਹਨਾਂ ਨੂੰ ਜ਼ਰੂਰ 10-10 ਲੱਖ ਰੁਪਏ ਦਾ, 20-20 ਲੱਖ ਦਾ ਐਲਾਨ ਕਰਨਾ ਚਾਹੀਦਾ ਹੈ, ਨਹੀਂ ਤਾਂ ਫਿਰ ਉੱਥੋਂ ਜਾਣਾ ਬੰਦ ਕਰਨਾ ਚਾਹੀਦਾ ਹੈ। ਇੰਨੀਆਂ ਕੁ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।